ਖੁਸ਼ੀ ਤਾਂ ਹੈਗੀ ਹੈ ਜੀ। ਦੇਖੋ, ਬੇਟੀ ਨੇ ਪਹਿਲਾਂ ਹੀ ਸੋਚਿਆ ਹੋਇਆ ਵੀ ਮੈਂ ਸੇਵਾ ਕਰਨੀ ਹੈ।
ਹਾਂਜੀ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖੁਸ਼ਖਬਰੀ ਜਿਹੜੀ ਸਾਨੂੰ ਮਾਨ ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਦਿੱਤੀ ਹੈ ਨਵੇਂ ਸਾਲ ਤੇ।
ਸੋ ਮਿਸ਼ਨ ਘਰ ਘਰ ਰੋਜ਼ਗਾਰ ਦੇ ਤਹਿਤ bhagwant mann ਸਰਕਾਰ ਦੇ ਵੱਲੋਂ ਲਗਾਤਾਰ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਮੁਲਾਜ਼ਮਾਂ ਦੀ ਭਰਤੀ ਕੀਤੀ ਜਾ ਰਹੀ ਹੈ। ਹੁਣ ਜੇਲ੍ਹ ਵਿਭਾਗ ਦੇ ਵਿੱਚ ਜਿਹੜਾ ਕੀ ਹੈਗਾ ਆ ਅਧਿਆਪਕਾਂ ਦੀ ਨਿਯੁਕਤੀ ਕੀਤੀ ਗਈ, ਯਾਨੀ ਕਿ ਜੇਲ੍ਹਾਂ ਦੇ ਵਿੱਚ ਹੁਣ ਟੀਚਰ ਨਿਯੁਕਤ ਕੀਤੇ ਗਏ ਨੇ। ਹੁਣ ਬਾਈ ਦੇ ਵਿੱਚੋਂ ਪੰਦਰਾਂ ਨੂੰ ਅੱਜ ਜਿਹੜਾ ਕੀ ਹੈ ਨਿਯੁਕਤੀ ਪੱਤਰ ਦਿੱਤੇ ਜਾ ਚੁੱਕੇ ਨੇ। ਬਕਾਇਦਾ ਪੰਜਾਬ ਭਵਨ ਦੇ ਵਿੱਚ ਜਿਹੜਾ ਕੀ ਹੈ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਇਹਨਾਂ ਨਵ ਨਿਯੁਕਤ ਜਿਹੜੇ ਕਿ ਅ, ਮੁਲਾਜ਼ਮ ਕਹਿ ਸਕਦੇ ਹਾਂ, ਟੀਚਰ ਕਹਿ ਸਕਦੇ ਹਾਂ, ਜਿਹੜੇ ਕਿ ਜੇਲ੍ਹ ਦੇ ਵਿੱਚ ਹੁਣ ਆਪਣੀਆਂ ਸੇਵਾਵਾਂ ਨਿਭਾਉਣਗੇ। ਨਿਯੁਕਤੀ ਪੱਤਰ ਲੈਣ ਤੋਂ ਬਾਅਦ ਜਸਟ ਇਹ ਬਾਹਰ ਹੀ ਨਿਕਲੇ ਨੇ। ਸੋ ਗੱਲਬਾਤ ਕਰਦੇ ਹਾਂ। ਸੋ ਕਿਵੇਂ ਲੱਗ ਰਿਹਾ ਜੀ, ਜਿਹੜੀ ਕਿ ਹੁਣ ਤੁਹਾਡੀ ਮਿਹਨਤ ਰੰਗ ਲੈ ਕੇ ਆਈ ਹੈ ਤੇ ਨਵੇਂ ਸਾਲ ਦੇ ਨਾਲ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ?
ਸਰ, ਬਹੁਤ ਵਧੀਆ ਲੱਗ ਰਿਹਾ ਹੈ ਕਿ ਬਹੁਤ ਟਾਈਮ ਤੋਂ ਅਸੀਂ ਆਪਣੀ ਮਿਹਨਤ ਜੋ ਕਰ ਰਹੇ ਸੀ, ਉਹ ਅੱਜ ਰੰਗ ਲਿਆਈ ਹੈ ਤੇ ਸਭ ਤੋਂ ਵੱਧ ਮੇਰਾ ਸਾਥ ਦਿੱਤਾ ਹੈ ਮੇਰੇ ਫਾਦਰ ਸਾਹਿਬ ਨੇ। ਸਰ ਸਾਡੇ ਨਾਲ ਹੀ ਨੇ ਤੇ ਮਤਲਬ ਕਿ ਇਹਨਾਂ ਦੀ ਸਪੋਰਟ ਨਾਲ ਹੀ ਮੈਂ ਇੱਥੇ ਤੱਕ ਪਹੁੰਚ ਪਾਈ ਹਾਂ। ਅਦਰਵਾਈਜ਼ ਮੇਰੇ ਲਈ ਇੱਥੇ ਤੱਕ ਪਹੁੰਚਣਾ ਬਹੁਤ ਡਿਫਿਕਲਟ ਸੀ।
ਸੋ ਸਰ, ਤੁਹਾਨੂੰ ਸਭ ਤੋਂ ਪਹਿਲਾਂ ਮੁਬਾਰਕਾਂ ਕਿ ਬੇਟੀ ਦੀ ਜਿਹੜੀ ਕੀ ਹੈ ਮਿਹਨਤ ਰੰਗ ਲੈ ਕੇ ਆਈ ਹੈ। ਜਦੋਂ ਤੁਹਾਨੂੰ ਪਤਾ ਲੱਗਿਆ ਕਿ ਜੇਲ੍ਹ ਦੇ ਵਿੱਚ ਹੁਣ ਨੌਕਰੀ ਲੱਗੀ ਹੈ ਤਾਂ ਪਹਿਲਾਂ ਕੀ ਆਇਆ ਸੀ?
ਜੀ? ਖੁਸ਼ੀ ਦੀ ਹੈ ਜੀ, ਖੁਸ਼ੀ ਤਾਂ ਹੈਗੀ ਹੈ ਜੀ। ਦੇਖੋ, ਬੇਟੀ ਨੇ ਪਹਿਲਾਂ ਹੀ ਸੋਚਿਆ ਹੋਇਆ ਹੈ ਵੀ ਮੈਂ ਸੇਵਾ ਕਰਨੀ ਹੈ ਕ੍ਰਿਮੀਨਲ ਨੂੰ ਸੁਧਾਰਨਾ ਹੈ ਤੇ ਉਹਨਾਂ ਦੀ ਮਾਈਂਡ ਨੂੰ ਸੈੱਟ ਕਰਨਾ ਹੈ।
ਜੀ, ਹੁਣ ਜਦੋਂ ਨਿਯੁਕਤੀ ਪੱਤਰ ਮਿਲਣਾ ਸੀਗਾ ਅੱਜ ਤਾਂ ਤੁਸੀਂ ਨਾਲ ਆਏ ਹੋ, ਜਦੋਂ ਬੇਟੀ ਦੇ ਹੱਥ 'ਚੋਂ ਪੱਤਰ ਆਇਆ, ਕੀ ਭਾਵਨਾਵਾਂ ਸੀ ਤੁਹਾਡੀ?
ਮੈਨੂੰ ਖੁਸ਼ੀ ਭਾਵਨਾ ਤਾਂ ਇਹ ਜੀ ਬਹੁਤ ਖੁਸ਼ੀ ਹੈ ਜੀ। ਇਹਦੀ ਮੰਮੀ ਮਰੀ ਨੂੰ ਤਿੰਨ ਸਾਲ ਹੋ ਗਏ।
ਓਕੇ।
ਵੀਹ ਸਾਲ ਮੈਂ ਸੇਵਾ ਕਰੀ ਇਹਦੀ ਮੰਮੀ ਦੀ।
ਅੱਛਾ ਜੀ।
ਮੈਂ ਆਪ ਗਿਆਰਾਂ ਆਪ ਰੋਟੀ ਬਣਾ ਕੇ ਇਹਦੀ ਇਹਨੂੰ ਪੜਾਇਆ, ਗਿਆਰਾਂ ਗਿਆਰਾਂ ਵਜੇ ਤੱਕ ਪੜਾਇਆ। ਮੈਂ ਰੋਟੀ ਮੈਂ ਬਣਾਵਾਂਗਾ, ਤੂੰ ਪੜ੍ਹ।
ਹੂੰ ਹੂੰ
ਅੱਜ ਜਦੋਂ ਰੰਗ ਲਿਆਈ ਤਾਂ ਇਹ ਤੋਂ ਵੱਡੀ ਖੁਸ਼ੀ ਕੀ ਹੋਗੀ?
ਬਾਕੀ ਤਪੱਸਿਆ ਤਪੱਸਿਆ ਤੋਂ ਘੱਟ ਨਹੀਂ ਸੀ।
ਵੀਹ ਸਾਲ ਕੀਤੀ ਹੈ ਜੀ।
ਹਾਂ, ਸੋ ਵੀਹ ਸਾਲ।
ਬੱਚੇ ਬੇਟਾ ਵੀ ਛੋਟਾ ਸੀ, ਬੇਟੀ ਵੀ।
ਹਾਂ, ਸੋ ਹਮੇਸ਼ਾ ਸਰਕਾਰ ਕਹਿੰਦੀ ਹੈ ਕਿ ਜਿਹੜੇ ਕੀ ਹੈ ਆਮ ਘਰਾਂ ਦੇ ਬੱਚਿਆਂ ਨੂੰ ਨੌਕਰੀ ਦਵਾਂਗੇ। ਅੱਜ ਉਹ ਹਕੀਕਤ ਅ, ਤੁਸੀਂ ਹੰਡਾਈ ਹੈਗੀ ਹੈ। ਜਦੋਂ ਤੁਹਾਨੂੰ ਪਤਾ ਲੱਗਿਆ ਤਾਂ ਕਿਵੇਂ ਤੁਸੀਂ ਘਰ ਦੇ ਵਿੱਚ ਕੀ ਮਾਹੌਲ ਸੀਗਾ?
ਸਰ, ਘਰ ਦੇ ਵਿੱਚ ਬ- ਬਹੁਤ ਵਧੀਆ ਮਾਹੌਲ ਆ ਸਰ। ਵੀ ਮਤਲਬ ਇਹ ਨਾ ਦੋ ਹਜ਼ਾਰ ਇੱਕੀ ਦੀ ਭਰਤੀ ਆ ਸਰ, ਉਦੋਂ ਦਾ ਨਾ ਟੈਸਟ ਹੋਇਆ ਸਰ, ਅੱਜ ਤੱਕ ਨਾ ਵੀ ਬਹੁਤ ਜ਼ਿਆਦਾ ਮਤਲਬ ਦਿੱਕਤ ਦੇ ਵਿੱਚ ਤੇ ਨਾ ਸਮੱਸਿਆ ਤੇ ਸਰ ਹੁਣ ਬਹੁਤ ਜ਼ਿਆਦਾ ਖੁਸ਼ੀ ਆ ਨਾ। ਮਾਨ ਸਰਕਾਰ ਨੇ ਆਉਣ ਸਾਰੀ ਮਤਲਬ ਪਹਿਲਾਂ ਛਿਆਹਠ ਪੈਂਤੀ ਭਰਤੀ ਕੰਪਲੀਟ ਕੀਤੀ, ਇਕਤਾਲੀ ਕਾਰਡ ਸਰ, ਵੀ ਮਤਲਬ ਸਿੱਖਿਆ ਵਿਭਾਗ ਨੇ ਬਹੁਤ ਜ਼ਿਆਦਾ ਕੰਮ ਕੀਤਾ। ਟੀਚਰ ਤਾਂ ਨੇ ਵੀ ਮੰਨ ਕੇ ਚੱਲ ਵੀ ਪੰਦਰਾਂ ਹਜ਼ਾਰ ਦੇ ਨੇੜੇ ਤੇੜੇ ਅਧਿਆਪਕ ਇਹਨਾਂ ਨੇ ਭਰਤੀ ਕਰ ਲਏ ਸਰ ਹੁਣ ਤੱਕ।
ਸੋ ਤੁਹਾਨੂੰ ਤਾਂ ਨਹੀਂ ਧਰਨੇ ਲਗਾਉਣੇ ਪਏ? ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਦੇਖਿਆ ਜਾਂਦਾ ਸੀ ਤਾਂ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਸੀ ਸਰਕਾਰੀ ਨੌਕਰੀ ਦੇ ਲਈ। ਹੁਣ ਇਹ ਇਸ ਸਰਕਾਰ ਦੇ ਵਿੱਚ ਤੁਸੀਂ ਐਗਜ਼ਾਮ ਇਸੇ ਟੈਨਿਓਰ ਦੇ ਵਿੱਚ ਦਿੱਤਾ ਸੀ ਤੇ ਕਦੋਂ ਤੁਹਾਨੂੰ ਇਹ ਖੁਸ਼ਖਬਰੀ ਮਿਲੀ?
ਸਰ, ਪੇਪਰ ਸਾਡਾ ਇਹ ਦੋ ਹਜ਼ਾਰ ਇੱਕੀ ਚ ਹੋਇਆ ਸੀ ਤੇ ਹੁਣ ਇਹ ਖੁਸ਼ਖਬਰੀ ਜਿਹੜੀ ਸਾਨੂੰ ਮਾਨ ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਦਿੱਤੀ ਹੈ ਨਵੇਂ ਸਾਲ ਤੇ, ਤਾਂ ਕੋਈ ਸਾਨੂੰ ਇਸ ਪਰ ਪੋਸਟਾਂ ਵਾਸਤੇ ਧਰਨੇ ਵੀ ਨਹੀਂ ਲਾਉਣੇ ਪਏ ਸੌਖੇ ਜਿਹੜੇ ਹੈ ਮੰਤਰੀਆਂ ਨੂੰ ਮਿਲਣਾ ਸੌਖਾ ਹੋ ਗਿਆ ਇਹਨਾਂ ਦੇ ਰਾਜ ਵਿੱਚ।
ਹੂੰ।
ਪੁਰਾਣੇ ਤਾਂ ਮੰਤਰੀ ਮਿਲਦੇ ਹੀ ਨਹੀਂ ਹੁੰਦੇ ਸੀ ਮੀਟਿੰਗਾਂ ਦੇ ਕੇ, ਤਾਂ ਇਹਨਾਂ ਦੇ ਮੰਤਰੀਆਂ ਨੂੰ ਜਦੋਂ ਵੀ ਮਿਲਣਾ ਕੋਠੀ ਜਾ ਕੇ ਉਹਨਾਂ ਨੂੰ ਮਿਲ ਲਈਦਾ, ਸੌਖੇ ਤਰੀਕੇ ਨਾਲ ਗੱਲ ਹੋ ਜਾਂਦੀ।
ਹੂੰ। ਹੂੰ। ਸੋ ਤੁਹਾਡਾ ਕੀ ਨਾਮ ਹੈ?
ਰਾਜਵੀਰ ਕੌਰ ਜੀ।
ਸੋ ਕਿਵੇਂ ਲੱਗਿਆ ਜਦੋਂ ਤੁਹਾਨੂੰ ਇਹ ਈਮੇਲ ਆਉਂਦੀ ਹੈ ਜਾਂ ਮੈਸੇਜ ਆਉਂਦਾ ਗਵਰਨਮੈਂਟ ਵੱਲੋਂ ਵੀ ਤੁਹਾਡੀ ਨੌਕਰੀ ਲੱਗ ਗਈ ਹੈ, ਪਰ ਜੇਲ੍ਹ ਦੇ ਵਿੱਚ ਕੰਮ ਕਰਨਾ ਪੈਣਾ?
ਹਾਂਜੀ ਸਰ, ਥੋੜ੍ਹਾ ਜਿਹਾ ਸੁਣ ਕੇ ਨਾ ਸਰ ਲੱਗਦਾ ਵੀ ਜੇਲ੍ਹ ਵਿੱਚ ਕਿਵੇਂ, ਫਸਟ ਟਾਈਮ ਹੈਗੀ ਨਾ ਇਹ ਜੋਬ ਜੇਲ੍ਹ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਲੱਗ ਰਿਹਾ ਸੀਗਾ ਵੀ ਜੇਲ੍ਹ ਵਿੱਚ ਕਿਵੇਂ ਟੀਚਰ ਡੀਲ ਕਰਨੇ ਨੇ।
ਹੂੰ। ਹੂੰ। ਹੂੰ।
ਚਲੋ ਕੋਈ ਗੱਲ ਨਹੀਂ, ਵਧੀਆ ਕਰਾਂਗੇ ਜੀ।
ਸੋ ਅਪਲਾਈ ਇਸੇ ਇਸੇ ਕਰਕੇ ਕੀਤਾ ਸੀ ਜਾਂ ਟੀਚਰ ਦੀ ਜੋਬ ਲਈ ਕੀਤਾ ਸੀ?
ਸਰ ਦੋ ਦੋ ਭਰਤੀਆਂ ਹੋਰ ਨੇ, ਇੱਕ ਤੇਈ ਚੌਂਹਠ ਨੇ, ਇੱਕ ਉਣਾਹਠ ਚੁਰਾਨਵੇਂ ਭਰਤੀ ਆ, ਉਹ ਵੀ ਪੈਰਲਲ ਚੱਲ ਰਹੀਆਂ ਨੇ, ਉਹਦੇ ਵਿੱਚ ਵੀ ਸਿਲੈਕਟਡ ਸੀ।
ਹੂੰ। ਹੂੰ।
ਉਮੀਦ ਕਰਦੀ ਹਾਂ ਭਗਵੰਤ ਮਾਨ ਸਰਕਾਰ ਤੋਂ ਵੀ ਉਹ ਦੋ ਭਰਤੀਆਂ ਨੂੰ ਵੀ ਜਲਦੀ ਨਿਯੁਕਤੀ ਪੱਤਰ ਦੇਣਗੇ, ਕਿਉਂਕਿ ਇਹਦਾ ਹੀ ਪਾਰਟ ਨੇ ਉਹ ਵੀ।
ਹੂੰ। ਹੂੰ।
ਪਰ ਸਾਨੂੰ ਜੋ ਅੱਜ ਮਿਲ ਗਿਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਹੂੰ। ਸੋ ਮੈਮ, ਤੁਹਾਡਾ ਕੀ ਕਹਿਣਾ ਕਿ ਅੱਜ ਉਹ ਨਵੇਂ ਸਾਲ ਦੇ ਨਾਲ ਖੁਸ਼ਖਬਰੀ ਵੀ ਘਰ ਦੇ ਵਿੱਚ ਆਈ ਹੈਗੀ ਹੈ ਕਿ ਹੁਣ ਜੋਬ ਮਿਲੀ ਪਰ ਜੇਲ੍ਹ ਦੇ ਵਿੱਚ ਮਿਲੀ ਹੈਗੀ?
ਸਰ, ਹਰੇਕ ਫੀਲਡ ਦੇ ਵਿੱਚ ਕੋਈ ਵੀ ਆਪਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਪਹਿਲਾਂ ਸਿੱਖ ਕੇ ਨਹੀਂ ਜਾਂਦੇ, ਠੀਕ ਹੈ?
ਹੂੰ। ਹੂੰ।
ਆਪਾਂ ਸਕਿੱਲ ਹੈਗੀ ਆ ਇਹ, ਜਿ- ਜਿਸ ਫੀਲਡ 'ਚ ਜਾਂਦੇ ਅਸੀਂ ਉਹੋ ਜਿਹਾ ਹੀ ਮਤਲਬ ਚੀਜ਼ ਨੂੰ ਸਿੱਖ ਲੈਂਦੇ ਹਾਂ।
ਹੂੰ। ਹੂੰ।
ਅਗਰ ਜੇਲ੍ਹ ਡਿਪਾਰਟਮੈਂਟ ਵਿੱਚ ਗਏ ਹਾਂ ਤਾਂ ਉੱਥੇ ਦਾ ਵੀ ਅਸੀਂ ਜ਼ਰੂਰ ਜੋ ਸਾਡਾ ਹੈਗਾ ਮੋਟਿਵ, ਅਸੀਂ ਉਹਨੂੰ ਕੰਪਲੀਟ ਕਰਾਂਗੇ।
ਹੂੰ। ਸੋ ਇੱਕ ਵੱਖਰਾ ਪਲਾਨ ਵੀ ਫਿਰ ਤਿਆਰ ਕਰਨਾ ਪੈਣਾ, ਕਿਉਂਕਿ ਆਮ ਸਕੂਲਾਂ ਦੇ ਵਿੱਚ ਪੜ੍ਹਾਉਣਾ ਈਜ਼ੀ ਹੁੰਦਾ, ਪਰ ਜੇਲ੍ਹ ਦੇ ਵਿੱਚ ਕਿਵੇਂ ਤੁਸੀਂ ਅ, ਇਸ ਸਭ ਨੂੰ ਅ, ਲੈ ਕੇ ਕਰ ਰਹੇ, ਕਿਉਂਕਿ ਕਿਵੇਂ ਪਲਾਨ ਕੀਤਾ?
ਨਹੀਂ ਸਰ, ਇਹ ਵੀ ਈਜ਼ੀ ਹੈ। ਇਹਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਟੀਚ ਕਰਨਾ ਹੈ। ਜਿਹੜੇ ਮੰਨ ਲਓ ਵੀ ਜੇਲ੍ਹ ਦੇ ਵਿੱਚ ਵੂਮੈਨਸ ਹੁੰਦੀਆਂ ਨੇ, ਉੱਥੇ ਪ੍ਰੈਗਨੈਂਟ ਹੁੰਦੀਆਂ ਨੇ, ਉੱਥੇ ਉਹਨਾਂ ਦੇ ਬੱਚੇ ਹੁੰਦੇ ਨੇ, ਤਾਂ ਸਿਕਸ ਈਅਰ ਤੱਕ ਉਹ ਜੇਲ੍ਹ ਦੇ ਵਿੱਚ ਹੀ ਰਹਿੰਦੇ ਨੇ, ਤਾਂ ਅਸੀਂ ਉਹ ਬੱਚਿਆਂ ਨੂੰ ਹੀ ਟੀਚ ਕਰਨਾ।
ਹੂੰ।
ਸੋ ਜਿਵੇਂ ਆਮ ਸਕੂਲਾਂ ਦੇ ਵਿੱਚ ਹੁੰਦਾ, ਉਵੇਂ ਜੇਲ੍ਹ ਦੇ ਵਿੱਚ ਕੋਈ ਵੀ ਡਿਫਰੈਂਟ ਨਹੀਂ ਹੈਗਾ ਸਰ।
ਹੂੰ। ਸੋ ਅ, ਵੱਖ-ਵੱਖ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਨਿਯੁਕਤੀ ਕੀਤੀ ਗਈ ਹੈ, ਸੋ ਕੱਲੇ ਕੱਲੇ ਦੱਸ ਦਿਓ ਕਿ ਕਿਹੜੀ ਜੇਲ੍ਹ ਦੇ ਵਿੱਚ ਤੁਸੀਂ ਹੋਏ?
ਸਰ, ਮੇਰੀ ਜੁਆਇਨਿੰਗ ਹੋਈ ਹੈ ਸਰ ਸੈਂਟਰਲ ਜੇਲ੍ਹ ਬਠਿੰਡਾ ਦੇ ਵਿੱਚ।
ਸੋ ਤੁਹਾਡੀ ਮੈਮ?
ਸਰ, ਜਨਾਨਾ ਜੇਲ੍ਹ ਲੁਧਿਆਣਾ।
ਸੋ ਤੁਹਾਡੀ?
ਸੈਂਟਰਲ ਜੇਲ੍ਹ ਫਰੀਦਕੋਟ ਜੀ।
ਜੀ।
ਕੇਂਦਰੀ ਜੇਲ੍ਹ ਫਰੀਦਕੋਟ।
ਹੂੰ।
Central jail Ludhiana sir.
Central jail Patiala.
ਸੋ ਬਾਕੀ ਇਹ ਕਿ ਵੱਖ-ਵੱਖ ਜਿੰਨੀਆਂ ਵੀ ਅ, ਕੇਂਦਰੀ ਜੇਲ੍ਹਾਂ ਹੈਗੀਆਂ ਨੇ ਪੰਜਾਬ ਦੇ, ਉਹਦੇ ਵਿੱਚ ਇਹ ਨਿਯੁਕਤੀ ਪੱਤਰ ਦਿੱਤੇ ਗਏ ਨੇ। ਹੁਣ ਜਿੰਨੇ ਵੀ ਉੱਥੇ ਦੇ ਅ, ਕਹਿ ਸਕਦੇ ਹਾਂ ਕਿ ਅ, ਮੁਲਜ਼ਮ ਹੈਗੇ ਨੇ, ਜਿਹੜੇ ਕਿ ਬੱਚੇ ਉੱਥੇ ਜੇਲ੍ਹ ਦੇ ਵਿੱਚ ਹੀ ਹੈਗੇ ਨੇ, ਹੁਣ ਉੱਥੇ ਇਹ ਅਧਿਆਪਕ ਦੇ ਵਜੋਂ ਉਹਨਾਂ ਬੱਚਿਆਂ ਨੂੰ ਸਿੱਖਿਅਤ ਕਰਨ ਦੇ ਵਿੱਚ ਅਹਿਮ ਰੋਲ ਅਦਾ ਕਰਨਗੇ। ਸੋ ਤੁਸੀਂ ਸਰ ਕਿਹਦੇ ਦੇ ਨਾਲ ਆਏ ਹੋ? ਸੋ ਕੀ ਕਹਿਣਾ ਹੁਣ ਤੁਹਾਡੇ ਜਿਹੜੇ ਕਿ ਬੱਚਿਆਂ ਦੀ ਮਿਹਨਤ ਨੂੰ ਅ, ਲੈ ਕੇ ਬੂਰ ਪਿਆ ਹੈਗਾ?
ਬਹੁਤ ਖੁਸ਼ੀ ਹੈ ਜੀ ਅੱਜ।
ਹੂੰ।
ਰਾਜਵੀਰ ਕੌਰ ਨਾਲ ਆਇਆ ਜੀ।
ਜੀ।
ਹਾਂਜੀ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ।
ਜੇ congress ਹੁੰਦੀ, ਹੋਰ ਕੋਈ ਸਰਕਾਰ ਹੁੰਦੀ, ਸਾਡੇ ਬੱਚਿਆਂ ਕਿਸੇ ਦਾ ਨਾਂ ਨਹੀਂ ਆਉਣਾ ਸੀ ਜੀ, ਸਾਨੂੰ ਇੰਨਾ ਪਤਾ ਜੀ।
ਹੂੰ। ਸੋ ਬਾਕੀ ਇਹ ਕਿ ਸਰਕਾਰ ਦੀਆਂ ਜਿਹੜੀ ਕਿ ਹੁਣ ਵਿਸ਼ੇਸ਼ ਪਹਿਲ ਕਦਮੀ ਕੀਤੀ ਗਈ ਹੈਗੀ ਹੈ ਕਿ ਹੁਣ ਜੇਲ੍ਹਾਂ ਦੇ ਵਿੱਚ ਵੀ ਜਿਹੜੇ ਕਿ ਮੁਲਜ਼ਮਾਂ ਦੇ ਬੱਚੇ ਹੈਗੇ ਨੇ, ਉਹਨਾਂ ਨੂੰ ਪੜ੍ਹਾਇਆ ਜਾਵੇਗਾ। ਸੋ ਇਸ ਨੂੰ ਲੈ ਕੇ ਹੁਣ ਜੇਲ੍ਹਾਂ ਦੇ ਵਿੱਚ ਜਿਹੜੇ ਕਿ ਅਧਿਆਪਕਾਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਤਹਿਤ ਹੁਣ ਪੰਦਰਾਂ ਜਿਹੜੇ ਕੀ ਹੈ ਨਵੇਂ ਟੀਚਰ ਭਰਤੀ ਕੀਤੇ ਗਏ ਨੇ, ਬਕਾਇਦਾ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਸੌਂਪ ਦਿੱਤੇ ਗਏ ਨੇ। ਸੋ ਜਿਹੜੇ ਅਪ ਟੂ ਜੁੜ ਰਹੇ Hamdard ਟੀਵੀ ਨਾਲ, ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।